ਐਸਟੀਐਫ ਅਤੇ ਡਰੱਗ ਇੰਸਪੈਕਟਰ ਫਿਰੋਜ਼ਪੁਰ ਨੂੰ ਗੁਪਤ ਸੂਚਨਾ ਤੇ ਰੇਡ ਕਰਨ ਤੋਂ ਬਾਅਦ ਮਿਲੀ ਵੱਡੀ ਕਾਮਯਾਬੀ। ਭਾਰੀ ਮਾਤਰਾ ਦੇ ਵਿੱਚ ਫੜੀਆਂ ਨਸ਼ੀਲੀਆਂ ਗੋਲੀਆਂ। ਫਿਰੋਜ਼ਪੁਰ ਦੇ ਕਸਬਾ ਮਖੂ ਦੇ ਰਹਿਣ ਵਾਲੇ ਭੀਮ ਠਕੁਰਾਲ ਦੇ ਘਰ ਅਤੇ ਗੋਦਾਮ ਦੇ ਵਿੱਚ ਰੇਡ ਕਰਕੇ 9 ਲੱਖ ਪ੍ਰੀ ਗਾਬਲਾਈਨ ਕੈਪਸੂਲ 300 ਮਿਲੀਗ੍ਰਾਮ ਅਤੇ 1430 ਟਰੈਮਾਡੋਲ ਗੋਲੀਆਂ ਬਰਾਮਦ ਹੋਈਆਂ ਹਨ। ਫੜੀਆਂ ਗਈਆਂ ਨਸ਼ੀਲੀਆਂ ਗੋਲੀਆਂ ਦੀ ਕੁੱਲ ਕੀਮਤ 2 ਕਰੋੜ 76 ਲੱਖ ਦੱਸੀ ਜਾ ਰਹੀ ਹੈ, ਜਿਸ ਦੀ ਜਾਣਕਾਰੀ ਡਰੱਗ ਇੰਸਪੈਕਟਰ ਸੋਨੀਆ ਗੁਪਤਾ ਨੇ ਦਿੱਤੀ ਹੈ। ਆਈਜੀਐਸਟੀ ਸਟਾਫ ਮੈਂਬਰ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਮਖੂ ਦੇ ਵਿੱਚ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਨਸ਼ੀਲੀਆਂ ਦਵਾਈਆਂ ਦਾ ਵਪਾਰ ਕਰਦਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਰੇਡ ਕੀਤੀ ਅਤੇ ਉਹਨਾਂ ਨੂੰ ਭਾਰੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਅਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਇਸ ਵਿਅਕਤੀ ਨੂੰ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਜਾਣਕਾਰੀ ਦੇ ਮੁਤਾਬਿਕ ਇਹ ਮੋਗਾ, ਫਿਰੋਜ਼ਪੁਰ, ਤਰਨਤਾਰਨ ਆਦਿ ਏਰੀਏ ਦੇ ਵਿੱਚ ਸਪਲਾਈ ਕਰਦਾ ਸੀ।
ਜਿਸ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਸਾਡੀ ਕੱਲ ਡੀਐਸਪੀ ਸਾਹਿਬ ਸਾਡੇ ਰਕੇਸ਼ ਕੁਮਾਰ ਜੀ ਤੇ ਨਾਲ ਉਹਨਾਂ ਦੀ ਟੀਮ, ਇਹਨਾਂ ਵੱਲੋਂ ਮਖੂ ਸਿਟੀ ਦੇ ਵਿੱਚ ਰੇਲਵੇ ਰੋਡ ਦੇ ਉੱਪਰ ਇੱਕ ਸਟੋਰ ਦੇ ਉੱਪਰ ਤੇ ਕਿਤੇ ਘਰ ਦੇ ਉੱਤੇ ਰੇਡ ਕੀਤੀ ਗਈ। ਸੋ ਇਹਦੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਨੂੰ ਕਿ ਇਹ ਜਿਹੜਾ ਭੀਮ ਠਕੁਰਾਲ ਜਿਹੜਾ ਅਕਿਊਜ਼ ਅਸੀਂ ਫੜਿਆ, ਇਹਨੇ ਵਿਦਆਊਟ ਲਾਇਸੈਂਸ ਭਾਰੀ ਮਾਤਰਾ ਵਿੱਚ ਨਸ਼ੀਲੀ ਡਰੱਗ ਅਤੇ ਨਾਲ ਜਿਹੜੀ ਆ ਮੈਡੀਕਲ ਮੈਡੀਸਿਨਸ ਜਿਹੜੀਆਂ ਨੇ, ਜਿਹੜੀਆਂ ਇਹ ਵਿਦਆਊਟ ਲਾਇਸੈਂਸ ਰੱਖ ਨਹੀਂ ਸਕਦਾ, ਉਹ ਇਹਨਾਂ ਨੇ ਭਾਰੀ ਮਾਤਰਾ 'ਚ ਸਟੋਰ ਕੀਤੀਆਂ ਨੇ। ਸੋ ਸਾਡੀ ਟੀਮ ਜਿਹੜੀ ਇੱਥੇ ਕੱਲ ਅਸੀਂ ਇੱਥੇ ਰੇਡ ਕੀਤੀ ਸੀ, ਸਾਡੇ ਨਾਲ ਡਰੱਗ ਕੰਟਰੋਲਰ ਅਫਸਰ ਵੀ ਨਾਲ ਸੀ। ਸੋ ਇਹਦੇ ਵਿੱਚ ਜਿਹੜਾ ਇਹਦਾ ਸਟੋਰ ਹੈ ਤੇ ਘਰ ਹੈ, ਇਹ ਦੋਨਾਂ ਜਗ੍ਹਾ ਤੋਂ ਸਾਨੂੰ ਜਿਹੜੀ ਆ ਭਾਰੀ ਮਾਤਰਾ ਵਿੱਚ ਜਿਹੜੀ ਮੈਡੀਸਿਨ, ਜਿਹੜੀ ਐਲੋਪੈਥੀ ਦੀ ਮੈਡੀਸਿਨ ਮਿਲੀ ਹੈ, ਉਹਦੇ ਵਿੱਚ ਪ੍ਰੈਗਾਬਲਿਨ ਨਾਂ ਦੇ ਜਿਹੜੇ ਕੈਪਸੂਲਸ ਨੇ ਉਹ ਜਿਹੜੇ ਉਹ ਰਿਕਵਰ ਹੋਏ ਨੇ। ਜਿਹੜੀ ਉਹਨਾਂ ਦਾ ਟੋਟਲ ਕਾਊਂਟ ਹੈ ਲਗਭਗ 9.36 ਲੱਖ ਜਿਹੜਾ ਦੀ ਟੋਟਲ ਗਿਣਤੀ ਹੈ ਤੇ ਜਿਹੜੀ ਇਹਦੀ ਅਪਰੋਕਸੀਮੇਟ ਵੈਲਿਊ ਹੈਗੀ ਆ, ਜੋ ਇਹਦੇ ਉੱਤੇ ਸਟ੍ਰਿਪ ਦੇ ਉੱਤੇ ਪ੍ਰਾਈਸ ਹੈ, ਉਹ 2.76 ਕਰੋੜ ਰੁਪਏ ਦੀ ਟੋਟਲ ਜਿਹੜੀ ਇਹਦੀ ਵੈਲਿਊ ਹੈ। ਨਾਲ ਹੀ ਜਿਹੜਾ ਇਹਦੇ ਕੋਲੋਂ ਸਾਨੂੰ ਟਰਾਮਾਡੋਲਸ ਦੇ ਜਿਹੜੇ NDPS act under ਜਿਹੜੇ ਇਹ ਆਉਂਦੇ ਨੇ, ਡਰੱਗ ਆਉਂਦੀ ਹੈ, ਉਹ ਵੀ ਇਹਦੇ ਕੋਲੋਂ ਲਗਭਗ 1500 ਕੈਪਸੂਲ ਜਿਹੜੇ ਆ, ਟੈਬਲੇਟਸ ਜਿਹੜੀਆਂ ਉਹ ਮਿਲੀਆਂ ਨੇ। ਸੋ ਅਸੀਂ ਇਹਦੇ ਵਿੱਚ ਦੋ ਕਾਰਵਾਈਆਂ ਹੋਈਆਂ ਨੇ। ਇਹਦੇ ਵਿੱਚ ਡਰੱਗ ਕੰਟਰੋਲਰ ਆਫੀਸਰਸ ਦੇ ਵੱਲੋਂ ਡਰੱਗ ਐਂਡ ਕਾਸਮੈਟਿਕ ਐਕਟ ਦੇ ਤਹਿਤ ਇਹ ਸਾਰੀਆਂ ਦਵਾਈਆਂ ਨੂੰ, ਜਿਹੜੀਆਂ ਪ੍ਰੈਗਾਬਲਿਨ ਗੋਲੀਆਂ ਨੇ, ਜਿਹੜੀਆਂ ਕਿ ਹੈਬਿਟ ਫਾਰਮਿੰਗ ਡਰੱਗਸ ਨੇ ਤੇ ਇਹ ਇਸ ਏਰੀਆ ਦੇ ਵਿੱਚ ਜਿਹੜੇ ਆ ਯੂਥ ਹੈ, ਇਹ ਇਸ ਡਰੱਗ ਨੂੰ ਕਾਫੀ ਜ਼ਿਆਦਾ ਲੈ ਰਿਹਾ ਸੀ ਤੇ ਇਹ ਮੇਨ ਸਪਲਾਇਰ ਵੀ ਸੀ ਬੰਦਾ। ਇਹ ਪ੍ਰੈਗਾਬਲਿਨ ਦੀ ਸਾਰੀ ਡਰੱਗਸ ਨੂੰ ਜਿਹੜਾ ਉਹ ਡਰੱਗ ਇੰਸਪੈਕਟਰ ਸਾਹਿਬ ਦੇ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਕੇ ਸੈਪਰੇਟ ਜਿਹੜੀ ਕਾਰਵਾਈ ਕੀਤੀ ਗਈ ਹੈ ਤੇ ਟਰਾਮਾਡੋਲ ਜਿਹੜੀ ਡਰੱਗ ਹੈ, ਉਹਦੇ ਤਹਿਤ ਅਸੀਂ ਐਸਟੀਐਫ ਨੇ FIR number 86 11624 22 NDPS act ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕਰਕੇ ਦੋਸ਼ੀ ਨੂੰ ਜਿਹੜਾ ਭੀਮ ਠਕੁਰਾਲ ਨੂੰ ਗ੍ਰਿਫਤਾਰ ਕਰ ਲਿਆ ਹੈ।
ਸਰ, ਇਹ ਕੀ ਟਰਾਂਸਪੋਰਟ ਦਾ ਕੰਮ ਕਰਦਾ ਸੀ? ਇਹਦੇ ਕੋਲ ਕੋਈ ਲਾਇਸੈਂਸ ਹੈਗਾ ਸੀਗਾ? ਇਹ ਮੈਡੀਕਲ ਦਾ ਵੀ ਕੋਈ ਕੰਮ ਕਰ ਰਿਹਾ ਸੀ ਜਾਂ ਕੀ ਸੀ?
ਜੀ, ਇਹ ਦੋਸ਼ੀ ਜਿਹੜਾ ਭੀਮ ਠਕੁਰਾਲ ਹੈ, ਇਹਦੇ ਪਾਸ ਕੋਈ ਵੀ ਮੈਡੀਸਿਨਸ ਰੱਖਣ ਦਾ ਜਾਂ ਕੋਈ ਵੀ ਮੈਡੀਸਿਨ, ਕੋਈ ਕੈਮਿਸਟ ਦਾ ਕੋਈ ਵੀ ਲਾਇਸੈਂਸ ਨਹੀਂ ਹੈ। ਬੇਸਿਕਲੀ ਇੱਕ ਟਰੱਕ ਵਗੈਰਾ ਚਲਾਉਂਦਾ, ਇਹਨੇ ਟਰਾਂਸਪੋਰਟ ਬਣਾਈ ਆਪਣੀ ਠਕੁਰਾਲ ਟਰਾਂਸਪੋਰਟ ਦੇ ਨਾਮ ਤੋਂ ਤੇ ਆਪਣੇ ਘਰ ਦੇ ਨਾਲ ਸਿਟੀ ਰੋਡ, ਰੇਲਵੇ ਰੋਡ ਮਖੂ ਦੇ ਉੱਪਰ ਹੀ ਇਹਨੇ ਸਟੋਰ ਬਣਾਇਆ ਹੋਇਆ ਸੀ। ਇਹ ਇੱਥੋਂ ਆਪਣੇ ਇਸ ਸਟੋਰ ਵਿੱਚ ਕੰਟੇਨਰ ਕੀ ਮੇਰਾ ਟਰਾਂਸਪੋਰਟ ਦਾ ਸਮਾਨ ਆਇਆ, ਇਹ ਕੰਟੇਨਰ ਅੱਗੋਂ ਵੱਡੇ ਵੱਡੇ ਜਿਹੜੇ ਗੱਤੇ ਦੇ ਡੱਬੇ ਹੈਗੇ ਨੇ, ਅੱਗੋਂ ਫਿਰ ਤਰਨ ਤਾਰਨ, ਫਿਰੋਜ਼ਪੁਰ, ਮੋਗਾ, ਇੱਥੇ ਜਿਹੜੀ ਆ ਇਹ ਵਾਲੀ ਪ੍ਰੈਗਾਬਲਿਨ ਜਿਹੜੀ ਦਵਾਈ ਆ, ਇਹ ਜਿਹੜੀ ਨਸ਼ੇ ਵਾਸਤੇ ਯੂਜ਼ ਕੀਤੀ ਜਾ ਰਹੀ ਫਰਦਰ, ਇਹ ਸਪਲਾਈ ਕਰਦਾ ਸੀ। ਤੇ ਇਹ ਵਾਲੀ ਡਰੱਗ ਹੈ ਜਿਹੜੀ ਇਹ ਲੇਬਰ ਕਲਾਸ ਤੇ ਹੋਰ ਜਿਹੜੀ ਹੈਗੀ ਆ ਅਡਿਕਟਸ ਨੇ, ਉਹ ਇਹਨੂੰ ਯੂਜ਼ ਕਰਦੇ ਨੇ। ਜੋ ਮੈਡੀਕਲ ਸਾਇੰਸ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਇਹਦੀ ਜਿਹੜੀ ਜਿਸ ਤਰ੍ਹਾਂ ਜਿਹੜੀ ਰਿਕਵਰਡ ਜਿਹੜੀ ਆ ਹੈਗੀ ਨੇ ਇੱਕ ਮਿਕਦਾਰ ਹੈ, ਇਹਦੇ ਵਿੱਚ ਇਹਨੇ ਲਗਭਗ ਇਹਦੀ ਜਿਹੜੀ ਹੈਗੀ ਆ ਮਿਲੀਗ੍ਰਾਮ ਜਿਹੜੀ ਹੈਗੀ ਆ, ਉਹ 300 ਮਿਲੀਗ੍ਰਾਮ, 400 ਮਿਲੀਗ੍ਰਾਮ ਦੀਆਂ ਸਟ੍ਰਿਪਸ ਨੇ ਇਹਦੇ ਕੋਲੋਂ। ਨਾਰਮਲੀ ਜਿਹੜੇ ਡਾਕਟਰ ਸਾਹਿਬ ਨੇ ਉਹ 50 ਮਿਲੀਗ੍ਰਾਮ ਜਾਂ ਮੈਕਸਿਮਮ 100 ਮਿਲੀਗ੍ਰਾਮ ਦੀ ਡੋਜ਼ ਦਿੰਦੇ ਨੇ। ਸੋ ਜ਼ਿਆਦਾ ਹੈਵੀ ਸਟਰੋਂਗ ਡੋਜ਼ ਦੇ ਵਜੋਂ ਇਹਨੇ ਸਟੋਰ ਕੀਤੀਆਂ ਨੇ ਤੇ ਯੂਥ ਦੇ ਵਿੱਚ ਇਹ ਸੀ। ਤੇ ਸੋਸ਼ਲ ਕਾਜ਼ ਨੂੰ ਲੈਂਦੇ ਹੋਏ ਅਸੀਂ ਜਿਹੜਾ ਇਸ ਚੀਜ਼ ਨੂੰ ਅਸੀਂ ਦੋਨਾਂ ਯੂਨਿਟਸ ਵੱਲੋਂ ਸਾਂਝਾ ਆਪਰੇਸ਼ਨ ਕੀਤਾ ਗਿਆ ਜੀ।
ਸਰ, ਇਹ ਅੱਗੋਂ ਵੀ ਜਾਂਚ ਕਰ ਰਹੇ ਹੈਗੇ ਹੋ ਕਿ ਇਹ ਕਿੱਥੋਂ ਲੈ ਕੇ ਆਂਦਾ ਹੈਗਾ ਸੀਗਾ ਔਰ ਇਹ ਕਦੋਂ ਤੋਂ ਇਹ ਕੰਮ ਕਰ ਰਿਹਾ ਸੀ?
ਜੀ, ਇਹਦੇ ਵਿੱਚ ਜਿਹੜੀ ਉਹਦੇ ਵਿੱਚ ਸਾਰਾ ਐਡਰੈਸ ਹੈ, ਜਿਹੜੀ ਫਾਰਮਾਸਿਊਟੀਕਲਸ ਕੰਪਨੀਜ਼ ਨੇ, ਉਹ ਅਸੀਂ ਜਿਹੜੇ ਡਰੱਗ ਕੰਟਰੋਲ ਆਫੀਸਰਸ ਨੇ, ਉਹਨਾਂ ਦੇ ਨਾਲ ਸਾਂਝੇ ਤੌਰ ਤੇ ਅਸੀਂ ਉਹਨਾਂ ਕੰਪਨੀਜ਼ ਤੱਕ ਵੀ ਉਹਨਾਂ ਨੂੰ ਵੀ ਸਮਨਿੰਗ ਕਰਾਂਗੇ ਤੇ ਜਿਹੜਾ ਦੋਸ਼ੀ ਨੂੰ ਅਸੀਂ ਅੱਜ ਹਿਰਾਸਤ ਵਿੱਚ ਅੱਜ ਕੋਰਟ, ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਜਿਹੜਾ ਅੱਗੋਂ ਤਫਤੀਸ਼ ਜਿਹੜੀ ਉਹ ਜਾਰੀ ਹੈ।
ਇਹ ਨਸ਼ੇ ਵਿੱਚ ਯੂਜ਼ ਹੁੰਦੀ ਸੀ, ਨਸ਼ੇ ਲਈ ਯੂਜ਼ ਸੀ?
ਜੀ, ਇਹ ਨਸ਼ੇ ਵਿੱਚ ਯੂਜ਼ ਕੀਤਾ ਜਾ ਰਿਹਾ ਇਹ ਪ੍ਰੈਗਾਬਲਿਨ ਨੂੰ। ਇਹ ਡਰੱਗ ਜਿਹੜੀ ਹੈ ਅਦਰਵਾਈਜ਼ ਜਿਹੜੀ ਹੈ ਐਨਡੀਪੀਐਸ ਐਕਟ ਦੇ ਵਿੱਚ ਨਹੀਂ ਆਉਂਦੀ।
ਇਹ ਕਿਸੇ ਰਾਜਨੀਤਿਕ ਪਾਰਟੀ ਨਾਲ ਵੀ ਸੰਬੰਧ ਰੱਖਦਾ ਸੀ?
ਜੀ, ਇਸ ਤਰ੍ਹਾਂ ਦੀ ਅਜੇ ਫਿਲਹਾਲ ਕੋਈ ਸਾਡੇ ਤੱਕ ਕੋਈ ਇਨਫੋਰਮੇਸ਼ਨ ਨਹੀਂ।
ਆਮ ਆਦਮੀ।
ਇਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ, ਪਤਾ ਕੁਛ ਪਤਾ?
ਜੀ, ਅਜੇ ਇਹ ਹਿਰਾਸਤ ਵਿੱਚ ਹੈ, ਕੱਲ੍ਹ ਰਾਤ ਹੀ ਕਾਰਵਾਈ ਹੋਈ ਹੈ। ਸਾਰੀ ਡਿਟੇਲ ਇਹਦੇ ਕੋਲੋਂ ਅਗਲੀ ਮਜ਼ੀਦ ਪੁੱਛਗਿੱਛ ਕੀਤੀ ਜਾ ਰਹੀ ਹੈ।